ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ।
ਕੂੜਿਆਰ, ਇੱਥੇ ਆਮ ਤੌਰ ਤੇ ਇੱਕ ਔਂਕੜ ਦੀ ਅਣਗਹਿਲੀ ਹੁੰਦੀ ਹੈ, ਕੁੜਿਆਰ ਬੋਲ ਜਾਂਦੇ ਹਾਂ। ਕੂੜਿਆਰ, ਕੱਕੇ ਨੂੰ ਦੁਲੈਂਕੜ ਹੈ, ਖਿਆਲ ਰੱਖਣਾ।
ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ, ਅਸੰਖ ਕਹੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਹ।
ਇੱਥੇ ਵੀ ਸਲਾਹ ਕਰ ਜਾਂਦੇ ਆ, ਸੱਸੇ ਨੂੰ ਜਿਹੜਾ ਕੰਨਾ ਲੱਗਾ ਉਹ ਛੱਡ ਜਾਂਦੇ ਆ ਕਈ ਵਾਰੀ, ਪਰ ਇੱਥੇ ਸੱਸੇ ਨੂੰ ਵੀ ਕੰਨਾ, ਲੱਲੇ ਨੂੰ ਵੀ ਕੰਨਾ। ਪਹਿਲਾਂ ਸਾ ਲਾਹ, ਜੇ ਸਲਾਹ ਇਕੱਠਾ ਨਹੀਂ, ਜਿਵੇਂ ਬਿਨਾਂ ਕੰਨੇ ਦੇ ਨਹੀਂ ਬੋਲਣਾ। ਅਖਰੀ ਨਾਮ ਅਖਰੀ ਸਾ ਲਾਹ। ਹਾਂਜੀ।
ਅਖਰੀ ਗਿਆਨ ਗੀਤ ਗੁਣ ਗਾਹ, ਅਖਰੀ ਲਿਖਣ ਬੋਲਣ ਬਾਣ, ਅਖਰਾ ਸਿਰ ਸੰਜੋਗ ਵਖਾਣ। ਜਿਨ ਇਹ ਲਿਖੇ ਤਿਸ ਸਿਰ ਨਾਹੇ।
ਇਹ ਈੜੀ ਲਾਮ ਹਾਹੇ ਨੂੰ ਸਿਹਾਰੀ ਆਈ ਹੈ, ਇਸ ਸਿਹਾਰੀ ਦਾ ਉਚਾਰਨ ਸਪਸ਼ਟ ਹੋਵੇਗਾ। ਹਾਂਜੀ।
ਜਿਵ ਫੁਰਮਾਏ ਤਿਵ ਤਿਵ ਪਾਹੇ, ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋ ਖੇਹ।
ਹਾਂਜੀ, ਜਿਵੇਂ ਪਾਠੀ ਸਿੰਘ ਜੀ ਨੇ ਪਾਠ ਕੀਤਾ ਹੈ, ਉੱਤਰ ਵੱਖਰਾ ਸੋ ਵੱਖਰਾ। ਆਮ ਤੌਰ ਤੇ ਜਿਹੜਾ ਪ੍ਰਚਲਿਤ ਪਾਠ ਹੈ, ਆਪਾਂ ਉਤਰ ਸਖੇ ਇਕੱਠਾ ਕਰਦੇ ਹਾਂ, ਪਰ ਜਿਹੜਾ ਸੰਪਰਦਾਈ ਸ਼ੁੱਧ ਪਾਠ ਹੈ, ਉੱਤਰ ਵੱਖਰਾ ਹੈ ਸੋ ਵੱਖਰਾ ਹੈ। ਪਾਣੀ ਧੋਤੈ ਉੱਤਰ ਸੋ ਖੇਹ। ਜਿਹੜੀ ਖੇਹ ਸਰੀਰ ਤੇ ਲੱਗੀ ਹੁੰਦੀ ਹੈ, ਪਾਣੀ ਦੇ ਨਾਲ ਧੋਣ ਨਾਲ ਉਹ ਖੇਹ ਉਤਰ ਜਾਂਦੀ ਹੈ। ਇਉਂ ਇਹ ਸੋ ਵੱਖਰਾ ਕਰਨਾ।
ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ।
ਉਹ ਧੋਏ, ਉਹ ਨਹੀਂ, ਉਹ ਜਿਹੜਾ ਹੈ ਉਹ ਊੜੇ ਦੇ ਔਂਕੜ ਲੱਗਣ ਤੇ ਬਣੇਗਾ। ਇੱਥੇ ਖੁੱਲੇ ਮੂੰਹ ਵਾਲਾ ਊੜਾ ਹੈ, ਇਸ ਨੂੰ ਹੋੜਾ ਕਿਹਾ ਜਾਂਦਾ ਹੈ। ਉਹ ਧੋਏ, ਇਉਂ ਉਚਾਰਨ ਕਰਨਾ ਜੀ।
ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਨਾਵੈ ਕੈ ਰੰਗ ਪ੍ਰਮਾਤਮਾ ਦੇ ਨਾਮ ਦਾ ਵਾਚਕ ਹੈ, ਇਸ ਲਈ ਇੱਥੇ ਭਾਰਾ ਨਹੀਂ ਕਰਨਾ, ਨਾਵੈ ਨਹੀਂ ਕਰਨਾ, ਨਾਵੈ ਹੀ ਪਾਠ ਹੋਵੇਗਾ।
ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ।
ਤੇਲ ਕਾ ਦੋਨੋਂ ਵੱਖਰੇ ਵੱਖਰੇ, ਤਿਲਕਾ ਇਕੱਠਾ ਨਹੀਂ ਕਰਨਾ, ਵੱਖਰਾ ਵੱਖਰਾ ਉਚਾਰਨ ਕਰਨਾ ਹੈ।
ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ।
ਨਾਉ ਇੱਥੇ ਭਾਰਾ ਆਵੇਗਾ, ਤੀਰਥ ਮਲ ਨਾਉ।
ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਸਵਾਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੇ ਰੁੱਤੀ ਮਾਹੋ ਕਵਣ, ਜਿਤ ਹੋਆ ਆਕਾਰ। ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆ, ਜੇ ਲਿਖਨ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ।
ਹਾਂਜੀ, ਇੱਥੇ ਵੀ ਨੰਨਿਆਂ ਦੇ ਨਾਲ ਕੰਨੇ ਆਏ ਨੇ। ਇਹ ਪਾਠ ਇਉਂ ਲਮਕਾ ਕੇ ਹੋਵੇਗਾ ਜਿਵੇਂ ਪਾਠੀ ਸਿੰਘ ਜੀ ਨੇ ਕੀਤਾ ਹੈ। ਜਿੱਥੇ ਕੰਨੇ ਨਹੀਂ ਲੱਗੇ ਉੱਥੇ ਨਾ ਨੁਕਤਾ ਪਾਠ ਥੋੜੀ ਆਵਾਜ਼ ਵਿੱਚ ਹੈ, ਕੰਨੇ ਲੱਗੇ ਹੋਏ ਨੇ, ਇਹ ਪਾਠ ਥੋੜਾ ਲਮਕਾ ਕੇ ਹੋਵੇਗਾ।
ਇਹ ਵਖਤ ਨਾ ਪਾਇਓ ਕਾਦੀਆ, ਕਈ ਜਗ੍ਹਾ ਆਪਾਂ ਕਾਦੀਆ ਪੜ੍ਹਦੇ ਹਾਂ, ਇਹਨੂੰ ਪੋਲਾ ਪਾਠ ਕਰਨਾ। ਵਖਤ ਨਾ ਪਾਇਓ ਕਾਦੀਆ, ਪੋਲਾ ਕਰਕੇ ਪਾਠ ਕਰਨਾ ਜੀ।
ਹਾਂਜੀ।
ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ।
ਇੱਥੇ ਵੀ ਸਾਲਾਹੀ, ਇਹ ਸੱਸੇ ਨੂੰ ਜਿਹੜਾ ਕੰਨਾ ਉਹ ਖਾ ਜਾਂਦੇ ਆ ਤੇ ਸਲਾਹੀ ਬੋਲ ਜਾਂਦੇ ਆ, ਇਹ ਵੀ ਖਿਆਲ ਰੱਖਣਾ। ਫਿਰ ਪੜ੍ਹੋ ਜੀ।
ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ।
ਨਾਨਕ ਆਖਣ ਸਭ ਕੋ ਆਖੈ।
ਨਾਨਕ ਆਖਣ ਸਭ ਕੋ ਆਖੈ, ਇਕ ਦੂ ਇੱਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪਉ ਜਾਣੈ, ਅੱਗੇ ਗਿਆ ਨਾ ਸੋ ਹੈ।